ਸਫਲ ਲੋਕ ਨਾ ਤਾਂ ਉਹ ਦੂਜੀ ਦੁਨੀਆ ਤੋਂ ਆਉਂਦੇ ਨੇ, ਨਾ ਹੀ ਉਹਨਾਂ ਦੇ ਚਾਰ ਹੱਥ ਹੁੰਦੇ ਨੇ, ਨਾ ਹੀ ਉਹਨਾਂ ਲਈ ਦਿਨ 25 ਘੰਟਿਆਂ ਦਾ ਹੁੰਦਾ ਹੈ ਤੇ ਨਾ ਹੀ ਉਹਨਾਂ ਦੀ ਜ਼ਿੰਦਗੀ ਸਾਡੇ ਨਾਲੋਂ ਆਸਾਨ ਹੁੰਦੀ ਹੈ। ਉਹ ਵੀ ਮੁਸ਼ਕਲਾਂ ਦਾ ਸਾਹਮਣਾ ਕਰਕੇ ਇੱਥੋਂ ਤੱਕ ਪਹੁੰਚਦੇ ਨੇ। ਤਾਂ ਫਿਰ ਐਸਾ ਕੀ ਹੈ ਜੋ ਸਫਲ ਲੋਕ ਹਮੇਸ਼ਾ ਕਰਦੇ ਨੇ? ਐਸਾ ਕੀ ਹੁੰਦਾ ਉਹਨਾਂ ਦੀਆਂ ਆਦਤਾਂ ਵਿੱਚ, ਵਿਚਾਰਾਂ ਵਿੱਚ, ਜੋ ਉਹਨਾਂ ਨੂੰ ਦੁਨੀਆ ਦੇ ਅਰਬਾਂ ਖਰਬਾਂ ਲੋਕਾਂ ਤੋਂ ਉਹਨਾਂ ਨੂੰ ਅਲੱਗ ਕਰਦਾ ਹੈ? ਅਸਲ ਵਿੱਚ ਸਫਲ ਲੋਕਾਂ ਨੂੰ ਸਵੇਰ ਤੋਂ ਹੀ ਜਿੱਤਣ ਵਾਲੀ ਇੱਕ ਅਜੀਬ ਆਦਤ ਲੱਗੀ ਹੁੰਦੀ ਹੈ ਤੇ ਉਹਨਾਂ ਦੀ ਪਹਿਲੀ ਦੁਸ਼ਮਣ ਹੁੰਦੀ ਹੈ ਉਹਨਾਂ ਦੀ ਨੀਂਦ। ਸਫਲ ਲੋਕ ਸਵੇਰੇ ਦੇਰ ਤੱਕ ਨਹੀਂ ਸੌਂਦੇ, ਉਹ ਹਮੇਸ਼ਾ ਸੂਰਜ ਤੋਂ ਪਹਿਲਾਂ ਜਾਗਦੇ ਨੇ, ਕਿਉਂਕਿ ਉਹ ਦੇਰ ਰਾਤ ਤੱਕ ਮੋਬਾਈਲ ਤੇ ਸਮਾਂ ਖਰਾਬ ਨਹੀਂ ਕਰਦੇ। ਉਹ ਅਜਿਹਾ ਇਸ ਲਈ ਨਹੀਂ ਕਰਦੇ ਕਿਉਂਕਿ ਉਹ ਕਿਸੇ ਬੁਰੀ ਆਦਤ ਦੇ ਗੁਲਾਮ ਨਹੀਂ ਹੁੰਦੇ। ਉਹ ਕਦੇ ਵੀ ਹੌਸਲਾ ਨਹੀਂ ਛੱਡਦੇ, ਕਦੇ ਵੀ ਹਾਰ ਨਹੀਂ ਮੰਨਦੇ। ਉਹਨਾਂ ਨੂੰ ਹਾਰ ਜਾਣ ਵਿੱਚ ਕੋਈ ਦਿੱਕਤ ਨਹੀਂ ਹੁੰਦੀ, ਪਰ ਮਿਹਨਤ ਕਰਨੀ ਛੱਡ ਦੇਣ ਵਿੱਚ ਬੜੀ ਦਿੱਕਤ ਹੁੰਦੀ ਹੈ। ਉਹ ਹਮੇਸ਼ਾ ਸੁਲਝੇ ਹੋਏ ਲੋਕਾਂ ਦੀ ਸੰਗਤ ਵਿੱਚ ਰਹਿੰਦੇ ਨੇ। ਕਿਸੇ ਮਹਾਨ ਇਨਸਾਨ ਨੇ ਆਖਿਆ ਸੀ ਕਿ ਮੈਨੂੰ ਕਿਸੇ ਦੇ ਚਾਰ ਦੋਸਤਾਂ ਨਾਲ ਮਿਲਾ ਦਿਓ, ਮੈਂ ਉਸ ਇਨਸਾਨ ਨੂੰ ਬਿਨਾਂ ਮਿਲੇ ਉਸ ਦੇ ਭਵਿੱਖ ਦੱਸ ਦਊਂਗਾ। ਸਫਲ ਲੋਕਾਂ ਨੂੰ ਸਕਾਰਾਤਮਕ ਲੋਕਾਂ ਦੇ ਵਿਚਾਰਾਂ ਵਿੱਚ ਰਹਿਣਾ ਚੰਗਾ ਲੱਗਦਾ ਹੈ ਤੇ ਉਹ ਲੋਕ ਸਿੱਖਣ ਦਾ ਕੋਈ ਮੌਕਾ ਖੁੱਸਣ ਨਹੀਂ ਦਿੰਦੇ। ਸਿਖਾਉਣ ਵਾਲਾ ਭਾਵੇਂ ਕੋਈ ਵੀ ਹੋਵੇ, ਚਾਹੇ ਹਾਲਾਤ ਹੋਣ ਜਾਂ ਕੋਈ ਵੱਡਾ ਇਨਸਾਨ, ਉਹ ਸਿੱਖਣ ਲਈ ਹਮੇਸ਼ਾ ਤਿਆਰ ਰਹਿੰਦੇ ਨੇ, ਕਿਉਂਕਿ ਉਹ ਚੰਗੀ ਤਰ੍ਹਾਂ ਸਮਝਦੇ ਨੇ ਕਿ ਹਰ ਬੁਰੀ ਚੀਜ਼ ਦਾ ਅਨੁਭਵ ਖੁਦ ਲੈਣ ਨਾਲੋਂ ਚੰਗਾ ਦੂਜਿਆਂ ਦੀ ਦਿੱਤੀ ਹੋਈ ਸਿੱਖਿਆ ਨੂੰ ਕੰਮ ਵਿੱਚ ਲੈ ਕੇ ਆਓ, ਕਿਉਂਕਿ ਇਨਸਾਨੀਅਤ ਦੇ ਨਿਯਮ ਸਾਰਿਆਂ ਲਈ ਇੱਕੋ ਜਿਹੇ ਹੁੰਦੇ ਹਨ। ਜਿੱਤ ਦਾ ਮਤਲਬ ਜਿੱਤ ਹੁੰਦਾ ਹੈ ਤੇ ਹਾਰ ਦਾ ਮਤਲਬ ਸਿੱਖ। ਇਸ ਲਈ ਸਫਲ ਲੋਕ ਹਾਰਨ ਵਾਲਿਆਂ ਦੇ ਅਸਫਲ ਹੋਣ ਦਾ ਕਾਰਨ ਜਾਣਨ ਲਈ ਵੀ ਉਤਸੁਕ ਰਹਿੰਦੇ ਨੇ। ਸਫਲ ਲੋਕ ਉਹਨਾਂ ਕੰਮਾਂ ਨੂੰ ਆਪਣੀ ਲਿਸਟ ਵਿੱਚ ਸਭ ਤੋਂ ਅਖੀਰ ਵਿੱਚ ਰੱਖਦੇ ਨੇ ਜਿਸ ਨਾਲ ਉਹਨਾਂ ਨੂੰ ਆਪਣੇ ਟੀਚੇ ਤੱਕ ਪਹੁੰਚਣ ਲਈ ਕੋਈ ਫਾਇਦਾ ਨਹੀਂ ਹੋਣ ਵਾਲਾ, ਤੇ ਇਸੇ ਵਜ੍ਹਾ ਨਾਲ ਉਹਨਾਂ ਨੂੰ ਆਪਣੇ ਜ਼ਰੂਰੀ ਕੰਮਾਂ ਨੂੰ ਕਰਨ ਦੇ ਲਈ ਸਮਾਂ ਮਿਲ ਜਾਂਦਾ ਹੈ। ਤੁਹਾਨੂੰ ਕੀ ਲੱਗਦਾ ਹੈ, ਕਿਸੇ ਸਫਲ ਬੰਦੇ ਲਈ ਪੈਸੇ ਜ਼ਿਆਦਾ ਕੀਮਤੀ ਨੇ? ਉਹਨਾਂ ਲਈ ਸਮਾਂ ਪੈਸੇ ਤੋਂ ਵੀ ਜ਼ਿਆਦਾ ਮਾਇਨੇ ਰੱਖਦਾ। ਪੈਸਿਆਂ ਦਾ ਨੁਕਸਾਨ ਸਹਿਣ ਕਰ ਸਕਦੇ ਨੇ, ਪਰ ਆਪਣੇ ਕੀਮਤੀ ਸਮੇਂ ਦਾ ਨਹੀਂ। ਇੱਕ ਹੋਰ ਚੀਜ਼ ਹੈ ਜੋ ਉਹਨਾਂ ਲਈ ਪੈਸੇ ਤੇ ਸਮੇਂ ਤੋਂ ਵੀ ਕਿਤੇ ਜ਼ਿਆਦਾ ਜ਼ਰੂਰੀ ਹੈ, ਉਹ ਹੈ ਉਹਨਾਂ ਦੀ ਸਿਹਤ। ਮੈਨੂੰ ਉਮੀਦ ਹੈ ਤੁਹਾਨੂੰ ਇਸ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਟੇਕ ਕੇਅਰ।